ਇਹ ਗੁਰੂ ਰਾਮਦਾਸ ਦਾ ਜਿਹੜਾ ਦਰ ਜੇ ਨਾ, ਇੱਥੋਂ ਖਾਲੀ ਨਾ ਜਾਇਆ ਜੇ। ਇੱਥੇ ਸਭ ਕੁਝ ਮਿਲਦਾ ਹੈ। ਡਟ ਕੇ ਕਿਹਾ, ਇਸ ਤਰ੍ਹਾਂ ਲਿਖਿਆ ਹੈ ਜੋ ਮੈਂ ਤੁਹਾਨੂੰ ਪੜ੍ਹ ਰਿਹਾ। ਇਹ ਦੁਨੀਆ ਦੇ ਲੋਕੋ, ਇੱਥੇ ਸੱਚ ਦੀ ਜੈਕਾਰ ਹੈਗੀ ਜੇ, ਇੱਥੇ ਸਭ ਕੁਝ ਮਿਲਦਾ ਜੇ, ਲੈਣ ਵਾਲਾ ਹੋਵੇ ਸੀ। ਗੁਰੂ ਸਮਰੱਥ ਗਹਿ ਕਰੀਆ, ਧਰੁ ਬੁੱਧ ਸੁਮਤ ਸੰਭਾਰਨ ਕੋ, ਫੁਨ ਧਰਮ ਧੁਜਾ ਫਹਿਰੰਤ ਸਦਾ, ਅਘ ਪੁੰਜ ਤਰੰਗ ਨਿਵਾਰਨ ਕੋ। ਮਥੁਰਾ ਜਨ ਜਾਨ ਕਹੀ ਜੀ ਸਾਚ, ਸੋ ਔਰ ਕਛੂ ਨਾ ਵਿਚਾਰਨ ਕੋ। ਹਰ ਨਾਮ ਬੋਹਿਥ ਬਡੋ ਕਲ ਮੇ, ਭਵ ਸਾਗਰ ਪਾਰ ਉਤਾਰਨ ਕੋ। ਤੇ ਕਹਿੰਦੇ, ਕਿੱਦਾਂ? ਤੂੰ ਕਿੱਦਾਂ ਚਾਹੁੰਦਾ ਹੈ ਇਦਾਂ ਇਹ ਕੰਮ ਹੋਏਗਾ? ਉਹ ਕਹਿੰਦੇ, ਫਿਰ ਤੂੰ ਹੋਣਾ ਚਾਹੁੰਦਾ ਹੈ? ਕਹਿੰਦਾ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਜਿਸ ਦੇਖ ਚਰਨ ਅਗਨ ਹਰਿਓ, ਨਿਸ ਬਾਸਰ ਏਕ ਸਮਾਨ ਧਿਆਨ। ਸੋ ਨਾਮ ਸੁਣੇ ਸੁਤ ਭਾਨ ਡਰਿਓ, ਮਨ ਦਾਸ ਸੁਆਸ ਜਗਤਰ ਗੁਰੂ ਕੀ ਪਾਰਸ ਭੇਟ ਪਰਸ ਕਰਿਓ। ਰਾਮਦਾਸ ਗੁਰੂ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਉਹਦੇ ਬਖਸ਼ਿਸ਼ ਦਾ ਜਿਹੜਾ ਹੱਥ ਹੈ ਨਾ, ਵਾਹ, ਉਹ ਤੁਹਾਡੇ ਤੇ ਜਿਸ ਵੇਲੇ ਆ ਜਾਏਗਾ ਨਾ, ਸੱਚ ਜਾਣੋ ਭਾਈ ਸਾਹਿਬ, ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਨਿਮਾਣਾ ਜਿਹਾ ਸਿੱਖ ਹਾਂ, ਪਰ ਮੈਂ ਸੱਚ ਕਹਿੰਦਾ ਵਾਂ, ਕਿਸੇ ਨੂੰ ਕਿਸੇ ਗੱਲ ਦੀ ਘਾਟ ਹੋਵੇ, ਉਹ ਇਸ ਦਰ ਤੇ ਪਹੁੰਚੇ, ਵਾਹ। ਉਹ ਕਦੀ ਖਾਲੀ ਨਹੀਂ ਜਾ ਸਕਦਾ।